ਪਿਸਟਲ ਹੀ ਡਿੱਗ ਪਿਆ ਉੱਤੋਂ ਨਾ। ਬੰਦੇ ਤਾਂ ਆਲੇ ਦੁਆਲੇ ਪਿੰਡਾਂ 'ਚ ਫੜ ਹੋ ਸਕਦੇ ਆ। ਸਾਰੇ ਕੈਮਰੇ ਕੂਮਰੇ ਚੈੱਕ ਕੀਤੇ ਜਾਣ ਆਲੇ ਦੁਆਲੇ।
ਇੱਥੋਂ ਨੰਬਰ ਪਲੇਟ ਦੇਖੀ ਮੋਟਰਸਾਈਕਲ ਦੀ, ਸ਼ਾਇਦ ਅੱਜ ਵੀ ਡਿੱਕੇ।
ਹੂੰ। ਇਹ ਤਾਂ ਜਿੱਦਾਂ ਹਨੇਰੇ ਆਉਂਦੇ ਆ ਤਾਂ ਵੀ ਔਖਾ ਹੀ ਆ।
ਉਹ ਜਿਹੜਾ ਚਿੱਟੇ ਕੁੜਤੇ ਪਜਾਮੇ ਵਾਲਾ ਨਾ, ਉਹਦੀਆਂ ਗੋਲੀਆਂ ਚੱਲਦੀਆਂ ਨਹੀਂ, ਉਹਦੇ ਲਾਲ ਵਾਲੇ ਦੀਆਂ ਚੱਲੀਆਂ।
ਹੂੰ।
ਉਹਦੇ ਅੱਖ ਦੇ ਵੀ ਵੱਜਾ ਲੱਗਦਾ ਮੈਨੂੰ, ਪਿੱਛੇ ਨਿਕਲ ਗਏ ਕੋਲ ਅਸਲ ਤੇ ਗਿਆ ਸ਼ਰੇਆਮ ਹੀ
ਹੂੰ।
ਆਰਾਮ ਨਾਲ ਤੁਰੇ ਜਾਂਦੇ, ਕੋਈ ਡਰ ਨਹੀਂ।
ਉਹਦੇ ਵਿੱਚ ਵੱਜ ਗਈਆਂ, ਉਹ ਤੇ ਜਾਂਦਾ ਫੇਰ ਮਾਰ ਕੇ ਗਿਆ।
ਹੂੰ।
ਕੋਈ ਪਿੱਛੇ ਆ, ਇੱਕ ਅੱਧਾ ਰਹਿ ਗਿਆ ਕੋਈ। ਵੀ ਕੋਈ ਪਿੱਛੇ ਆ ਹੀ ਜਾਊ ਨਿਕਲ ਕੇ।
ਯਾਰ ਕਿੰਨਾ ਚਿਰ ਖੜੇ ਰਹੇ। ਉਹ।
ਹਾਂਜੀ ਰਾਜੂ ਭਾਈ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਘਟਨਾ ਰਾਤੀ ਹੋਈ ਹੈ ਤੁਹਾਡੇ ਘਰ ਦੇ ਬਾਹਰ?
ਕੋਈ ਕਰੀਬ 1:15 ਵਜੇ ਕੋਈ ਅਣਪਛਾਤੀ ਵਿਅਕਤੀ ਆਇਆ ਦੋ, ਉਹਨਾਂ ਨੇ ਮੇਰੇ ਘਰ ਤੇ ਫਾਇਰਿੰਗ ਕੀਤੀ ਆ।
ਹੂੰ। ਹੂੰ।
ਕਰੀਬ ਕੋਈ 1:15 ਵਜੇ ਦਾ ਟਾਈਮ ਸੀ।
ਹੂੰ।
ਮੇਰੀ ਵਾਈਫ ਨੇ ਸ਼ੀਸ਼ੇ 'ਚ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ, ਪਹਿਲਾਂ ਵੀ ਫਾਇਰਿੰਗ ਕੀਤੀ ਹੋਈ ਸੀਗਾ, ਪਤਾ ਨਹੀਂ ਗੋਲੀਆਂ ਗੋਲੀਆਂ ਜੋ ਪਟਾਕੇ ਪਟੂਕੇ ਚੱਲਦੇ ਆ।
ਹੂੰ।
ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਵੀ ਆਪਣੇ ਘਰ ਤੇ ਕੋਈ ਗੋਲੀਆਂ ਚੱਲ ਰਹੀਆਂ।
ਹੂੰ।
1:15 ਤੇ ਮੈਂ ਡੀਐਸਪੀ ਫਗਵਾੜਾ ਜਿਹੜੇ ਆਪਣੇ ਆ ਭਾਰਤ ਭੂਸ਼ਣ ਜੀ, ਉਹਨਾਂ ਨੂੰ ਕਾਲ ਕੀਤੀ ਆ।
ਹੂੰ।
5 ਤੋਂ 7 ਮਿੰਟ 'ਚ ਪੁਲਿਸ ਆ ਗਈ ਆ। ਸੰਬੰਧਿਤ ਐਸਐਚਓ ਸਤਨਾਮਪੁਰਾ, ਸੰਬੰਧਿਤ ਐਸਐਚਓ ਆਪਣਾ ਸਦਰ ਜੀ, ਉਹਨਾਂ ਨੇ ਮੌਕਾ ਵਾਰਦਾਤ ਦੇਖ ਲਈ ਸੀ।
ਹੂੰ। ਹੂੰ।
ਹੁਣ ਉਹ ਕਹਿੰਦੇ ਵੀ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਕੀ ਕੋਈ ਕੈਮਰੇ ਵਗੈਰਾ ਵਿੱਚ ਆਏ ਜਾਂ ਕਿੰਨੇ ਵਿਅਕਤੀ ਸੀ?
ਦੋ ਜਣੇ ਆਏ ਆ, ਮੋਟਰਸਾਈਕਲ ਤੇ ਆਏ ਆ, ਮੂੰਹ ਲਪੇਟੇ ਸੀ ਉਹਨਾਂ ਦੇ।
ਤੇ ਮੂੰਹ ਵਗੈਰਾ ਲਪੇਟੇ ਸੀ? ਹੂੰ।
ਪਹਿਲਾਂ ਇੱਧਰ ਨੂੰ ਗਏ ਆ, ਰਸਤੇ ਲੰਘ ਕੇ ਫਿਰ ਆ ਕੇ ਮੋਟਰਸਾਈਕਲ ਉਹ ਪਿੱਛੇ ਲਾ ਕੇ ਆਏ ਆ, ਤੁਰ ਕੇ ਆਏ ਆ।
ਹੂੰ। ਹੂੰ।
ਉਹਨਾਂ ਨੇ ਫਾਇਰਿੰਗ ਕੀਤੀ 23 ਤੋਂ 24 ਜਿਹੜੇ ਉਹਨਾਂ ਨੇ ਰੌਂਦ ਫਾਇਰ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ, ਬਸ ਆ ਘਰ ਦਾ ਹੀ, ਬਾਕੀ ਹੋਰ ਕੋਈ ਇਦਾਂ ਦਾ ਨੁਕਸਾਨ ਨਹੀਂ ਹੋਇਆ।
ਕੀ ਲੱਗ ਰਿਹਾ ਰਾਜੂ ਭਾਈ, ਕੋਈ ਪੁਰਾਣੀ ਕੋਈ ਰੰਜਿਸ਼ ਆ ਤੁਹਾਡੀ ਜਦੋਂ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ
ਕਿਸੇ ਨਾਲ ਹੈ ਹੀ ਨਹੀਂ ਮੇਰੀ ਤਾਂ, ਮੈਂ ਤਾਂ ਕਦੀ ਤੁਹਾਨੂੰ ਪਤਾ ਹੀ ਹੱਸ ਕੇ ਹਰੇਕ ਨਾਲ ਵਰਤਦਾ, ਕੋਈ ਇਦਾਂ ਦਾ ਹੈ ਹੀ ਨਹੀਂ ਮੇਰਾ ਕਿਸੇ ਪੋਲੀਟੀਕਲ ਨਾਲ ਨਹੀਂ, ਕਿਸੇ ਯਾਰ ਦੋਸਤ ਨਾਲ ਨਹੀਂ, ਕਿਸੇ ਨਾਲ ਕਿਸੇ ਦੇ ਗਲਤ ਕੰਮ ਹੀ ਨਹੀਂ ਕੀਤਾ, ਕਿਸੇ ਦੇ ਕੰਮੇ ਹੀ ਆਏ ਹੋਵਾਂਗੇ।
ਹੂੰ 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 ਹੂੰ
ਐਡੀ ਵੱਡੀ ਵਾਰਦਾਤ ਹੋਈ ਹੈ, ਕੋਈ ਸਿਕਿਉਰਿਟੀ ਦੀ ਮੰਗ ਕਰੋਗੇ ਸਰਕਾਰ ਕੋਲੋਂ?
ਸਿਕਿਉਰਿਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਿਕਿਉਰਿਟੀ ਮੇਰੇ ਲਈ। ਮੈਂ ਪਹਿਲਾਂ ਵੀ ਕਦੀ ਰਿਵਾਲਵਰ ਨਹੀਂ ਲਿਆ, ਹਫਤੇ ਤੇ 2-4 ਰਿਵਾਲਵਰ ਦਵਾਦਾ ਹੀ ਆ ਹਰੇਕ ਨੂੰ। ਮੈਂ ਕਦੀ ਰਿਵਾਲਵਰ ਹੀ ਨਹੀਂ ਲਿਆ, ਨਾ ਕੋਈ ਗਨ ਲਈ ਆ, ਮੇਰਾ ਤਾਂ ਬਸ ਉਹ ਮਾਲਕ ਹੀ ਆ ਬਸ।
ਹੂੰ
ਮਤਲਬ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਿਕਿਉਰਿਟੀ ਨਹੀਂ ਲਓਗੇ, ਫਿਰ ਜਾਨ ਨੂੰ ਤੁਹਾਡੀ ਖਤਰਾ ਨਹੀਂ ਅੱਗੇ ਵੀ?
ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੂਗੇ, ਜੇ ਸਿਕਿਉਰਿਟੀ ਦਾ ਹੋਊਗਾ ਤਾਂ ਲੈ ਲਾਂਗੇ, ਦੋ ਮੁਲਾਜ਼ਮਾਂ ਨੂੰ ਕਵਾਂਗੇ ਦਿਓ ਦੋ।
ਕੀ ਕਹਿ ਰਹੇ ਹੋ ਦੋਸ਼ੀਆਂ ਵਾਸਤੇ ਵੀ ਭਾਲ ਕਿੱਦਾਂ?
ਜੋ ਵੀ ਦੋਸ਼ੀ ਹੈ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਫੜੇ ਜਾਣ, ਕਿਉਂਕਿ ਮੈਂ ਕਹਿੰਦਾ ਜਿੱਦਾਂ ਸਾਡੇ ਨਾਲ ਕਿਸੇ ਹੋਰ ਨਾਲ ਨਾ ਇਹ ਘਟਨਾ ਵਾਪਰੇ, ਕਿਸੇ ਦਾ ਨੁਕਸਾਨ ਨਾ ਹੋਵੇ, ਵੀ ਜਿਹੜੇ ਵੀ ਦੋਸ਼ੀ ਫੜੇ ਜਾਵੇ।
ਹੂੰ।